ਪੰਜਾਬ ਦੇ ਵਿੱਚ ਹੜ੍ਹਾਂ ਦਾ ਕਹਿਰ ਜਾਰੀ ਹੈ। ਇਸ ਦੌਰਾਨ Chandigarh ਮੌਸਮ ਵਿਗਿਆਨ ਕੇਂਦਰ ਨੇ ਪੂਰੇ ਸੂਬੇ ਦੇ ਵਿੱਚ ਮੀਂਹ ਨੂੰ ਲੈ ਕੇ ਵੱਡੀ ਚੇਤਾਵਨੀ ਜਾਰੀ ਕੀਤੀ ਹੈ। ਲੁਧਿਆਣਾ ਦੇ ਵਿੱਚ ਸਵੇਰ ਤੋਂ ਹੀ ਭਾਰੀ ਮੀਂਹ ਪੈ ਰਿਹਾ ਹੈ। ਤੁਸੀਂ ਵੀ ਕਮੈਂਟ ਵਿੱਚ ਜ਼ਰੂਰ ਦੱਸੋ ਤੁਹਾਡੇ ਇਲਾਕੇ ਦਾ ਇਸ ਸਮੇਂ ਕੀ ਹਾਲ ਹੈ। ਦੱਸਦੇ ਕਿ ਲੁਧਿਆਣਾ ਦੇ ਪਿੰਡ ਸਸਰਾਲੀ ਦੇ ਵਿੱਚ ਧੂਸੀ ਬੰਦ ਦੀ ਮਿੱਟੀ ਕੱਟਣ ਦੇ ਕਾਰਨ ਸਤਲੁਜ ਦਰਿਆ ਦਾ ਪਾਣੀ ਖੇਤਾਂ ਦੇ ਵਿੱਚ ਭਰ ਗਿਆ। ਇਸ ਤੋਂ ਬਾਅਦ ਫੌਜ ਨੂੰ ਬੁਲਾਇਆ ਗਿਆ ਤੇ ਹੁਣ ਤੱਕ ਫੌਜ ਅਤੇ ਪ੍ਰਸ਼ਾਸਨ ਬੰਨ ਨੂੰ ਬਚਾਉਣ ਦੇ ਲਈ ਮਿਲ ਕੇ ਕੰਮ ਕਰ ਰਹੇ ਨੇ। ਉੱਥੇ ਹੀ ਪ੍ਰਸ਼ਾਸਨ ਦੀ ਚਿੰਤਾ ਵੀ ਵੱਧਦੀ ਹੋਈ ਨਜ਼ਰ ਆ ਰਹੀ ਹੈ। Amritsar ਦੇ ਰਾਮਦਾਸ ਵਿਖੇ ਰਾਵੀ ਦਰਿਆ ਦੁਆਰਾ ਤੋੜੇ ਗਏ ਅੱਠ ਧੂਸੀ ਬੰਨਾਂ ਨੂੰ ਭਰਨ ਦੇ ਯਤਨ ਸ਼ੁਰੂ ਹੋ ਗਏ ਨੇ, ਜਦੋਂ ਕਿ ਪੰਜ ਬੰਨਾਂ ਤੱਕ ਪਹੁੰਚਣ ਦੇ ਯਤਨ ਜਾਰੀ ਨੇ। ਪਠਾਨਕੋਟ ਤੋਂ ਤਰਨਤਾਰਨ ਤੱਕ ਰਾਵੀ ਦੇ ਪਾਣੀ ਦਾ ਪੱਧਰ ਘਟ ਗਿਆ। ਭਾਖੜਾ ਡੈਮ ਦਾ ਪਾਣੀ ਦਾ ਪੱਧਰ ਸ਼ੁੱਕਰਵਾਰ ਰਾਤ ਨੌ ਵਜੇ ਸੋਲਾਂ ਸੌ ਅਠੱਤਰ ਪੁਆਇੰਟ ਚਾਲੀ ਫੁੱਟ ਦਰਜ ਕੀਤਾ ਗਿਆ ਸੀਗਾ, ਜੋ ਕਿ ਹੁਣ ਖਤਰੇ ਦੇ ਨਿਸ਼ਾਨ ਤੋਂ ਲਗਭਗ ਡੇਢ ਫੁੱਟ ਹੇਠਾਂ ਹੈ। ਭਾਖੜਾ ਦੇ ਵਿੱਚ ਪਾਣੀ ਘੱਟ ਆਉਣ ਕਾਰਨ ਇਹ ਕਮੀ ਦੇਖੀ ਗਈ ਹੈ। ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਭਾਖੜਾ ਤੋਂ ਲਗਭਗ ਸੱਤਰ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਇਸ ਜਿਸ ਦੇ ਵਿੱਚੋਂ ਸਿਰਫ ਪੰਜਾਹ ਹਜ਼ਾਰ ਕਿਊਸਿਕ ਪਾਣੀ ਸਤਲੁਜ ਦੇ ਵਿੱਚੋਂ ਛੱਡਿਆ ਛੱਡਿਆ ਜਾ ਰਿਹਾ। ਤਾਂ Amritsar ਦੇ ਵਿੱਚ ਦੱਸਦੇ ਕਿ ਪੰਜ ਥਾਵਾਂ ਦੇ ਉੱਤੇ ਜੋ ਕਿ ਮਸ਼ੀਨਰੀ ਨਹੀਂ ਪਹੁੰਚ ਸਕੀ ਹੈ। ਤਾਂ Amritsar ਦੇ ਵਿੱਚ ਜਲ ਸਤੋਰ ਵਿਭਾਗ ਦੇ ਦੱਸ ਦਈਏ ਕਿ ਅਧਿਕਾਰੀ ਨੇ ਕਿਹਾ ਹੈਗਾ ਕਿ ਦਰਿਆ ਦੇ ਪਾਣੀ ਦਾ ਪੱਧਰ ਘਟਣ ਅਤੇ ਪਹਾੜਾਂ ਤੋਂ ਘੱਟੋ ਘੱਟ ਪਾਣੀ ਆਉਣ ਦੇ ਕਾਰਨ ਖੇਤਾਂ ਦਾ ਪਾਣੀ ਦਰਿਆ ਦੇ ਵਿੱਚ ਵਾਪਸ ਆ ਰਿਹਾ। ਅਜਿਹੀ ਸਥਿਤੀ ਦੇ ਵਿੱਚ ਮੁਰੰਮਤ ਦਾ ਕੰਮ ਤੇਜ਼ੀ ਦੇ ਨਾਲ ਚੱਲ ਰਿਹਾ ਹੈਗਾ। ਤੇ ਦੱਸ ਦਈਏ ਕਿ ਘੋਨੇਵਾਲ, ਮਾਛੀਵਾਲ ਅਤੇ ਕੋਟ ਰਜਾਂਦਾ ਦੇ ਵਿੱਚ ਤੇ ਸ਼ਿੰਖੋਲਾ ਨੂੰ ਭਰਨ ਦਾ ਕੰਮ ਵੀ ਸ਼ੁਰੂ ਹੋ ਚੁੱਕਿਆ ਹੈਗਾ। ਤੇ ਹਾਲਾਂਕਿ ਮਸ਼ੀਨਰੀ ਅਤੇ ਟਰੈਕਟਰ ਟਰੱਕ ਇਸ ਵੇਲੇ ਪੰਜ ਹੋਰ ਥਾਵਾਂ ਦੇ ਉੱਤੇ ਨਹੀਂ ਪਹੁੰਚ ਸਕਦੇ ਨੇ। ਉੱਥੇ ਪਹੁੰਚਣ ਲਈ ਇੱਕ ਰਸਤਾ ਤਿਆਰ ਕੀਤਾ ਜਾ ਰਿਹਾ। ਜਿਵੇਂ ਹੀ ਰਸਤਾ ਤਿਆਰ ਹੋ ਜਾਵੇਗਾ, ਉੱਥੇ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ। ਇਹ ਗੱਲ ਦੱਸ ਦਈਏ ਕਿ ਐਕਸੀਅਨ ਗੁਰਬੀਰ ਸਿੰਘ ਦੇ ਵੱਲੋਂ ਆਖੀ ਗਈ ਹੈ, ਜੋ ਕਿ Amritsar ਦੇ ਵਿੱਚ ਜਲ ਸਤੋਰ ਵਿਭਾਗ ਦੇ ਐਕਸੀਅਨ ਗੁਰਬੀਰ ਸਿੰਘ, ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਰੋਪੜ ਦੇ ਵਿੱਚ ਵੀ ਬਚਾਅ ਕਾਰਜ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੇ ਨੇ। ਮੰਤਰੀ ਹਰਜੋਤ ਸਿੰਘ ਬੈਂਸ ਨੇ ਜਾਣਕਾਰੀ ਦਿੱਤੀ ਹੈ ਕਿ ਕੱਲ ਸ਼ਾਮ ਬਚਾਅ ਕਾਰਜ ਦੌਰਾਨ ਐਨਡੀਆਰਐਫ ਦੀ ਇੱਕ ਕਿਸ਼ਤੀ ਦੇ ਵਿੱਚੋਂ ਹਵਾ ਲੀਕ ਹੋ ਗਈ ਹੈ। ਇਸ ਕਾਰਨ ਪਾਣੀ ਦਾ ਪੱਧਰ ਘੱਟ ਹੋਣਾ ਦੱਸਿਆ ਜਾ ਰਿਹਾ, ਜਿਸ ਤੋਂ ਬਾਅਦ ਐਨਡੀਆਰਐਫ ਦੀਆਂ ਹੋਰ ਟੀਮਾਂ ਕਿਸ਼ਤੀਆਂ ਭੇਜ ਕੇ ਸਥਿਤੀ ਨੂੰ ਕਾਬੂ ਦੇ ਵਿੱਚ ਪਾਇਆ ਗਿਆ, ਜਿੱਥੇ ਲਗਾਤਾਰ ਹਰਜੋਤ ਸਿੰਘ ਬੈਂਸ ਨੇ ਇਹ ਮੋਰਚਾ ਸਾਂਭਿਆ ਹੋਇਆ ਹੈਗਾ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਰਹੇ ਨੇ, ਜਿੱਥੇ ਕਿ ਲੋਕਾਂ ਦੀ ਮਦਦ ਵੀ ਕਰ ਰਹੇ ਨੇ। ਜਿੱਥੇ ਵੀ ਬੰਨ ਕਮਜ਼ੋਰ ਨਜ਼ਰ ਆ ਰਿਹਾ ਹੈਗਾ, ਉੱਥੇ ਉਸ ਬੰਨ ਨੂੰ ਮਜ਼ਬੂਤ ਕਰਨ ਦਾ ਕੰਮ ਵੀ ਜ਼ੋਰਾਂ ਸ਼ੋਰਾਂ ਦੇ ਨਾਲ ਕਰ ਰਹੇ ਨੇ। ਪਰ ਅੱਜ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਜਿਹੜੀ ਕਿ ਹੋ ਰਹੀ ਹੈ। ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ।